ਆਪ ਸਾਰੀਆਂ ਸੰਗਤਾਂ ਨੂੰ ਅੱਜ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦੇ 546ਵੇਂ ਜਨਮ ਦਿਹਾੜੇ ਉੱਤੇ ਲੱਖ ਲੱਖ ਵਧਾਈਆਂ। ਤੀਸਰੇ ਪਾਤਸ਼ਾਹ ਜੀ ਦਸੇ ਗੁਰੂਆਂ ਦੇ ਵਿੱਚ ਉਹ ਗੁਰੂ ਹੋਏ ਜਿਨ੍ਹਾਂ ਦੀ ਉਮਰ ਸਭ ਤੋਂ ਵੱਡੀ ਹੋਈ। ਇਹਨਾਂ ਦੀ ਉਮਰ 95 ਸਾਲ ਦੀ ਸੀ ਤੇ ਇਹਨਾਂ ਦਾ ਜਿਹੜਾ ਜਨਮ ਆ ਉਹ 5 ਮਈ 1479, ਇੱਕ ਘੱਟ 80 ਨੂੰ ਹੋਇਆ ਤੇ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ 10 ਸਾਲ ਛੋਟੇ ਸੀ। ਉਹਨਾਂ ਦਾ 69 ਦਾ ਜਨਮ ਆ, ਇਹਨਾਂ ਦਾ 79 ਦਾ ਜਨਮ। ਤੇ ਇੱਕ ਇਹਨਾਂ ਦੇ ਜੀਵਨ ਦੇ ਵਿੱਚੋਂ ਪਹਿਲੀ ਵੱਡੀ ਗੱਲ ਇਹ ਸਿੱਖਣ ਵਾਲੀ ਆ ਵੀ ਜਦੋਂ ਤੁਹਾਨੂੰ ਗਿਆਨ ਹੋ ਜੇ, ਉਦੋਂ ਮੁੜ ਆਓ। 62 ਸਾਲ ਦੀ ਉਮਰ ਸੀ ਤੀਸਰੇ ਪਾਤਸ਼ਾਹ ਦੀ ਜਦੋਂ ਇਹਨਾਂ ਨੂੰ ਗਿਆਨ ਹੋਇਆ, ਇਹਨਾਂ ਨੂੰ ਮਿਹਣਾ ਮਾਰਿਆ। ਇਹ ਦੇਵੀ ਦੀ ਪੂਜਾ ਕਰਨ ਜਾਂਦੇ ਹੁੰਦੇ ਸੀਗੇ, ਦੇਵੀ ਦੇ ਭਗਤ ਸੀਗੇ ਬੜੇ, ਇਹਨਾਂ ਦਾ ਸਾਰੇ ਪਾਸਿਓਂ ਠੀਕ ਸੀ ਕੰਮ। ਤੇ ਇਹਨਾਂ ਨੂੰ ਮਿਹਣਾ ਵੱਜਿਆ ਵੀ ਤੁਸੀਂ ਨਿਗੁਰੇ ਹੋ, ਵੀ ਮੈਂ ਨਿਗੁਰੇ ਦੇ ਹੱਥੋਂ ਰੋਟੀ ਖਾ ਲਈ। ਤੇ ਇਹਨਾਂ ਦੇ ਮਨ ਦੇ ਵਿੱਚ ਆਇਆ ਵੀ ਮੈਂ ਹਜੇ ਤੱਕ ਨਿਗੁਰੇ ਹੀ ਫਿਰਦਾ। ਤੇ ਫਿਰ ਇਹਨਾਂ ਨੇ ਦੂਸਰੀ ਸਿੱਖਿਆ ਇਹਨਾਂ ਦੇ ਜੀਵਨ ਦੇ ਵਿੱਚੋਂ ਇਹ ਮਿਲਦੀ ਆ, ਜਦੋਂ ਅਸੀਂ ਕਹਿ ਦਿੰਦੇ ਹਾਂ ਬੀਬੀਆਂ ਪਾਠ ਨਹੀਂ ਕਰਦੀਆਂ, ਤਾਂ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ, ਉਹਨਾਂ ਦੀ ਸੁਪੁੱਤਰੀ ਸੀ ਬੀਬੀ ਅਮਰੋ। ਤੇ ਉਹਨਾਂ ਦਾ ਵਿਆਹ ਇਹਨਾਂ ਦੇ ਭਤੀਜੇ ਨਾਲ ਹੋਇਆ ਸੀਗਾ। ਤਾਂ ਸਵੇਰ ਵੇਲੇ ਬੀਬੀ ਅਮਰੋ ਮਧਾਣੀ ਰਿੜਕਦੇ ਸੀਗੇ ਤੇ ਉਦੋਂ ਇਹਨਾਂ ਨੇ ਓਹਲੇ 'ਚ ਹੋ ਕੇ ਬੀਬੀ ਅਮਰੋ ਤੋਂ ਆਸਾ ਦੀ ਵਾਰ ਦੀ ਬਾਣੀ ਸੁਣੀ ਤੇ ਉਹ ਬੜੇ ਪ੍ਰੇਮ ਦੇ ਨਾਲ ਗਾਈ ਤੇ ਉਹ ਕੰਠ ਕਰਕੇ ਬਾਣੀ ਪੜ੍ਹ ਰਹੇ ਸੀ, ਜਾਂ ਦੇਖ ਕੇ ਨਹੀਂ। ਤਾਂ ਇੱਥੋਂ ਇਹ ਚੀਜ਼ ਦਾ ਅਨੁਭਵ ਹੁੰਦਾ ਵੀ ਕੰਠ ਉਹ ਬੰਦੇ ਦੇ ਹੁੰਦੀ ਹੈ ਜਿਹੜਾ ਜ਼ਿਆਦਾ ਤਾਦਾਦ ਦੇ ਵਿੱਚ ਬਾਣੀ ਨੂੰ ਪੜ੍ਹਦਾ, ਸੁਣਦਾ। ਤੇ ਇੱਥੋਂ ਪਤਾ ਲੱਗਦਾ ਵੀ ਸਤਿਗੁਰਾਂ ਨੇ ਕਦੇ ਵੀ ਇਹ ਵਿਤਕਰਾ ਨਹੀਂ ਕਰਿਆ ਵੀ ਬੀਬੀ ਬਾਣੀ ਨਹੀਂ ਪੜ੍ਹ ਸਕਦੀ। ਇਹ ਦੂਸਰੀ ਸਿੱਖਿਆ। ਤੇ ਸਤਿਗੁਰਾਂ ਨੇ ਆਪਣੇ ਜੀਵਨ ਦੇ ਵਿੱਚ ਤਕਰੀਬਨ 62 ਸਾਲ ਦੀ ਉਮਰ ਸੀ ਜਦੋਂ ਇਹ ਆਏ ਤੇ 62 ਸਾਲ ਤੋਂ ਲੈ ਕੇ 72 ਸਾਲ ਤੱਕ ਇਹਨਾਂ ਨੇ ਖਡੂਰ ਸਾਹਿਬ ਤੋਂ ਲੈ ਕੇ ਗੋਇੰਦਵਾਲ ਗਾਗਰ ਦੀ ਸੇਵਾ ਕਰੀ। ਦੂਸਰੇ ਪਾਤਸ਼ਾਹ ਦੇ ਉੱਠਣ ਤੋਂ ਪਹਿਲਾਂ ਇਹ ਗਾਗਰ ਲਿਆ ਕੇ ਭਰ ਕੇ ਧਰ ਦਿੰਦੇ ਸੀ। ਤੇ ਬਥੇਰੇ ਇਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਕਾਰਜ ਕਰੇ ਤੇ 72 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੂੰ ਗੁਰਤਾ ਗੱਦੀ ਮਿਲੀ ਤੇ ਤਕਰੀਬਨ ਇਹ ਮੰਨ ਲਓ ਵੀ 95 ਸਾਲ ਦੀ ਉਮਰ ਨੂੰ ਇਹ ਜੋਤੀ ਜੋਤ ਸਮਾ ਗਏ। ਤੇ ਉਹਦੇ ਬਾਅਦ ਦੇ ਵਿੱਚੋਂ ਜਿਹੜੀ ਗੁਰਤਾ ਗੱਦੀ ਸੀ, ਉਹ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਜਿਨ੍ਹਾਂ ਨੂੰ ਆਪਾਂ ਭਾਈ ਜੇਠਾ ਜੀ ਵੀ ਕਹਿੰਦੇ ਆ। ਇਹਨਾਂ ਦੇ ਜਿਹੜੇ ਪਿਤਾ ਜੀ ਸੀਗੇ, ਉਹਨਾਂ ਦਾ ਨਾਮ ਤੇਜ ਭਾਨ ਤੇ ਮਾਤਾ ਦਾ ਨਾਮ ਬੀਬੀ ਸੁਲੱਖਣੀ ਸੀ। ਤੇ ਦੱਸਦੇ ਨੇ ਵੀ 24 ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਵਿਆਹ ਹੋਇਆ ਸੀ ਮਨਸਾ ਦੇਵੀ ਜੀ ਨਾਲ। ਉਹ ਲੜਕੀ ਦਾ ਨਾਮ ਸੀ ਮਨਸਾ ਦੇਵੀ। ਤੇ ਇਹਨਾਂ ਦੇ ਘਰੇ ਦੱਸਦੇ ਹਨ ਵੀ ਦੋ ਲੜਕੇ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਦੋ ਲੜਕੀਆਂ ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ ਸੀ। ਤੇ ਦੱਸਦੇ ਨੇ ਕਿ ਵੀ ਇਹਨਾਂ ਨੇ 17 ਰਾਗਾਂ ਦੇ ਵਿੱਚ 907 ਸ਼ਬਦ ਲਿਖੇ ਨੇ ਤੇ ਨਿਤਨੇਮ ਦੀ ਬਾਣੀ ਦੇ ਵਿੱਚ ਇਹਨਾਂ ਦੀ ਸਰਮੌਰ ਬਾਣੀ ਆਨੰਦ ਸਾਹਿਬ ਜੀਆਂ ਦਾ ਆਪਾਂ ਪਾਠ ਜ਼ਰੂਰ ਸਰਵਣ ਕਰਦੇ ਹਾਂ। ਸੋ ਇਹ ਤੀ ਇਤਿਹਾਸ ਤੀਸਰੇ ਪਾਤਸ਼ਾਹ ਜੀਆਂ ਦਾ, ਕਿਉਂਕਿ ਅੱਜ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ, ਅੱਜ ਉਹਨਾਂ ਦਾ 546ਵਾਂ ਜਨਮ ਦਿਹਾੜਾ। ਆਪ ਸਾਰੀਆਂ ਸੰਗਤਾਂ ਨੂੰ ਤੀਸਰੇ ਪਾਤਸ਼ਾਹ ਜੀਆਂ ਦੇ 546ਵੇਂ ਜਨਮ ਦਿਹਾੜੇ ਉੱਤੇ ਲੱਖ ਲੱਖ ਵਧਾਈਆਂ।